ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਫਰੈਂਡਸ, ਸਾਰਿਆਂ ਨੂੰ ਅੱਜ ਰੱਖੜੀ ਦੀਆਂ ਬਹੁਤ-ਬਹੁਤ ਵਧਾਈਆਂ ਸਾਰੇ ਵੀਰਾਂ ਤੇ ਭੈਣਾਂ ਨੂੰ। ਤੇ ਵੀਰ ਭੈਣ ਦਾ ਰਿਸ਼ਤਾ ਐਵੇਂ ਬਣਿਆ ਰਹੇ, ਖੁਸ਼ੀਆਂ ਭਰਿਆ ਬਣਿਆ ਰਹੇ, ਠੀਕ ਹੈ ਜੀ, ਚੜ੍ਹਦੀ ਕਲਾ 'ਚ ਰੱਖੇ। ਤੇ ਫਰੈਂਡਸ, ਅਸੀਂ ਹਜੇ ਰੱਖੜੀਆਂ ਬੰਨਣੀਆਂ ਹੈ ਕਿਉਂਕਿ ਅਮਰਿੰਦਰ ਗਿਆ ਸਕੂਲ, ਲੇਟ ਹੋ ਗਿਆ ਸੀ। ਇੱਕ ਮੀਂਹ ਕਰਕੇ ਨਾ ਥੋੜ੍ਹਾ ਲੇਟ ਹੋ ਗਿਆ ਉਹ, ਮਤਲਬ ਮਤਲਬ ਮੀਂਹ ਕਰਕੇ ਸਾਡਾ ਕੰਮ ਲੇਟ ਹੋ ਗਿਆ।
ਕੰਮ ਕਾਰ ਸਾਰੇ ਲੇਟ ਹੋ ਗਏ।
ਇਸ ਕਰਕੇ ਅਸੀਂ ਫਿਰ ਹਜੇ ਰੱਖੜੀਆਂ ਵੀ ਨਹੀਂ ਬੰਨੀਆਂ। ਤਾਂ ਕਰਕੇ ਉਹ ਜਦੋਂ ਸਕੂਲ ਤੋਂ ਆ ਜਾਊਗਾ ਉਦੋਂ ਹੀ ਆਪਾਂ। ਇੱਧਰ ਮੀਂਹ ਦੀ ਵੀ ਝੜੀ ਜੀ ਲੱਗੀ ਹੋਈ ਹੈ ਸਵੇਰ ਦੀ, ਤੇ ਵਧੀਆ ਠੰਡਾ ਠੰਡਾ ਮੌਸਮ ਹੋਇਆ ਹੋਇਆ, ਪਰ ਇਹਦੇ ਕਰਕੇ ਕੰਮ ਕਾਰ ਲੇਟ ਹੋ ਗਏ। ਇਸ ਕਰਕੇ ਹਜੇ ਅਸੀਂ ਤਾਂ ਕਰਕੇ ਨਾ ਰੱਖੜੀਆਂ ਨਹੀਂ ਸੀ ਬੰਨੀਆਂ। ਤੇ ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾ ਦਿੰਦੀ ਆਹ। ਦੇਖੋ, ਸਾਰੇ ਵਿਹੜੇ 'ਚ ਚਿੱਕੜੇ ਚਿੱਕੜ ਹੋਇਆ ਪਿਆ ਹੈ ਆਪਣੇ। ਤੇ ਵੀਰਾ ਵੀ ਹਜੇ ਸ਼ਾਪ ਤੇ ਗਿਆ ਹੋਇਆ ਹੈ। ਸਾਰੇ ਜਣੇ ਇਕੱਠੇ ਹੋ ਕੇ ਫੇਰ ਬੰਨਾਂਗੇ ਜੀ ਆਪਾਂ ਰੱਖੜੀਆਂ, ਰੱਖੜੀ ਸੈਲੀਬ੍ਰੇਸ਼ਨ ਕਰਾਂਗੇ। ਤੇ ਫਰੈਂਡਸ, ਅੱਜ ਸਰਪ੍ਰਾਈਜ਼ ਮਿਲ ਗਿਆ ਸਾਨੂੰ, ਕਰਨਵੀਰ ਵੀ ਆ ਚੁੱਕਿਆ ਹੈ ਅੱਜ ਪੈਸੇ ਦੇਣ, ਹਰੇ ਹਰੇ ਨੋਟ, ਹਨਾ?
ਹਾਂ, ਮੇਰੇ ਜਾ।
ਨਹੀਂ।
ਤਾਂ ਹੀ ਆ ਕੇ ਨੇ ਸਰਪ੍ਰਾਈਜ਼ ਦਿੱਤਾ ਹੈ।
ਹਾਂਜੀ, ਕੌਣ?
ਠੀਕ ਹੈ। ਜਦੋਂ ਦਾ ਆਇਆ ਕੋਈ ਗੱਲਬਾਤ ਨਹੀਂ, ਬਸ ਆ ਫੋਨ ਦੇ ਵਿੱਚ ਘੁਸਿਆ ਹੋਇਆ, ਪਤਾ ਨਹੀਂ ਕੀ ਕਰੀ ਜਾਂਦਾ ਆ, ਖੇਡੀ ਜਾਂਦੇ ਨੇ ਪਬਜੀ ਜੀ। ਚਾਹ ਵੀ ਪਈ ਐ, ਮੈਂ ਠੰਡੀ ਹੋ ਗਈ, ਪੀ ਲਈ?
ਨਹੀਂ, ਮੈਂ ਪੀਂਦਾ ਨਹੀਂ, ਚਾਹ ਨਹੀਂ।
ਅੱਛਾ, ਜਿਹੜਾ ਹੁਣ ਆਹ ਪਕੌੜੀਆਂ ਦੇਖੋ, ਇਹਨੇ ਇਹਦਾ ਖਾਣ ਦਾ ਢੰਗ, ਸਾਰੇ ਪਾਸੇ ਪਕੌੜੀਆਂ ਪਕੌੜੀਆਂ ਖਿਲਾਰੀਆਂ ਹੋਈਆਂ ਮੁੰਡੇ ਨੇ।
ਬੀਜਤੀਆਂ ਨੇ ਪਕੌੜੀਆਂ,
ਇੰਨਾ ਫੋਨ ਦੇ ਵਿੱਚ ਉਹ ਆ ਇਹ ਮਗਨ ਹੋਇਆ ਹੋਇਆ ਹੈ।
ਪਕੌੜੀਆਂ ਬੀਜਤੀਆਂ ਨੇ।
ਪਕੌੜੀਆਂ ਬੀਜਦੀਆਂ, ਬਸ ਪੇੜ ਉਗਾ ਦੇਣੇ ਹੁਣ ਇਹਨੇ। ਤੇ ਅਮਰਿੰਦਰ ਦੀ ਵੇਟ ਕਰ ਰਿਹਾ ਵਿਚਾਰਾ, ਪਰ ਉਹ ਆਊਗਾ ਇੱਕ ਦੋ ਵਜੇ ਆਊਗਾ ਨਾ। ਤੇ ਡੇਜ਼ੀ ਵੀ ਬੈਠੀ, ਡੇਜ਼ੀ ਡੇਜ਼ੀ ਦੇ ਵੀ ਬਈ ਰੱਖੜੀ ਬੰਨਣੀ ਪੈਣੀ, ਇਹ ਆਪਣੀ ਸਾਰਿਆਂ ਦੀ ਰੱਖਿਆ ਕਰਦੀ ਹੈ, ਹਨਾ ਡੇਜ਼ੀ, ਹਨਾ?
ਹਾਂ, ਸਭ ਤੇਰੀ ਬਣੀ ਵਧੀਆ ਤਾਂ।
ਪੈਸੇ ਦੇ ਦੀ ਫਿਰ ਪੈਸੇ, ਹਾਂ ਪੈਸੇ ਚਾਹੀਦੇ ਸਾਨੂੰ, ਠੀਕ ਹੈ। ਇਹ ਇੱਧਰ ਨੂੰ ਇਹ ਮਾਸੂਮ ਚਿਹਰੇ ਨੇ ਫਰੈਂਡਸ ਤਾਂ ਬਣਾਇਆ ਹੋਇਆ ਕਿਉਂਕਿ ਇੱਥੇ ਪਏ ਨੇ ਬਿਸਕੁਟ, ਤਾਂ ਕਰਕੇ ਬੈਠੀ ਆ ਕਿ ਕਦੋਂ ਇਹ ਬਿਸਕੁਟ ਇਹਨੂੰ ਪੈਣ।
ਉਹ ਨਾ ਪਾਈ, ਨਾ ਪਾਈ ਨਾ, ਬਹੁਤ ਔਖੀ ਖਾਜ ਸੈੱਟ ਹੋਈ ਆ ਉਹਦੇ। ਰਹਿਣ ਦੇ, ਰਹਿਣ ਦੇ, ਉਹ ਪਕੌੜੀਆਂ ਪਾ ਦੇ।
ਥੋੜਾ ਜਿਹਾ ਪਾ ਦੇ, ਵਿਚਾਰੀ ਦੇਖ ਰਹੀ ਹੈ।
ਏ।
ਹੈਲੋ ਫਰੈਂਡਸ, ਤੇ ਅਸੀਂ ਹੁਣ ਲੱਗੇ ਹਾਂ ਜੀ ਆਪਣੀਆਂ ਤਿਆਰੀਆਂ ਕਰਨ। ਤੇ ਅਮਰਤ ਨੇ ਪਹਿਲਾਂ ਤਾਂ ਉਬਾਲ ਤੇ ਨੂਡਲਸ, ਇਹਦਾ ਪਹਿਲਾ ਕੰਮ ਆ ਰੋਜ਼ ਦਾ, ਡੇਲੀ ਰੂਟੀਨ। ਤੇ ਹੁਣ ਇਹ ਬਣਾਉਣ ਜਾ ਰਹੀ ਹੈ ਜੀ ਪੂਰੀਆਂ।
ਫਰੈਂਡਸ, ਤੇ ਆਪਣਾ ਖਾਣਾ ਦਾਣਾ ਸਾਰਾ ਡਨ ਹੋ ਗਿਆ। Amrinder ਵੀ ਬਸ ਆਉਣੇ ਵਾਲਾ ਹੀ ਆ ਤੇ ਉਹਨੂੰ ਸਕੂਲ ਤੋਂ ਛੁੱਟੀ ਦਵਾਈ ਹੈ ਸਪੈਸ਼ਲ। ਤੇ ਮੈਂ ਕਿਹਾ ਉਦੋਂ ਤੱਕ ਮੈਂ ਕਰ ਲਵਾਂ ਰੱਖੜੀਆਂ ਲਈ ਥਾਲੀ ਤਿਆਰ, ਠੀਕ ਹੈ ਜੀ। ਤੇ ਫਿਰ ਆਪਾਂ ਰੱਖੜੀਆਂ ਦਾ ਕਾਰਜਕ੍ਰਮ ਕਰਦੇ ਹਾਂ ਸ਼ੁਰੂ। ਫਰੈਂਡਸ, ਤੇ ਆਪਣੀ ਰੱਖੜੀਆਂ ਦੀ ਥਾਲੀ ਹੋ ਗਈ ਹੈ ਜੀ ਰੈਡੀ, ਤੇ ਸੋਹਣੀ ਸੋਹਣੀਆਂ ਰੱਖੜੀਆਂ ਰੱਖਣੀਆਂ। ਤੇ ਇਹ ਵੀ ਰੱਖੜੀ ਰੱਖੀ ਹੈ ਜਿਹੜੀ ਮੈਂ ਬਣਾਈ ਸੀਗੀ ਆਪ, ਤੇ ਇਹ ਆਪਾਂ ਰੱਖ ਲਈਏ ਜੀ। ਹੁਣ ਆਪਾਂ ਆਪਣਾ ਸ਼ੁਰੂ ਕਰਦੇ ਹਾਂ, ਪਰ Amrinder ਹਜੇ ਆਇਆ ਨਹੀਂ, ਉਹਦੀ ਵੇਟ ਹੋ ਰਹੀ ਹੈ।
ਉਹਦਾ ਗੱਡੀ ਦਾ ਲੱਸੀ ਗੱਲ ਸੀ ਗੱਲ ਸੀ ਗੱਲ ਸੀ।
ਇੰਨੀ ਲੇਟ ਆਉਣਾ? ਹਾਂ,
ਚੱਲ ਛੇਤੀ ਕਰ ਭਾਈ।
ਛੇਤੀ ਕਰਨਾ ਆ ਕੇ ਆ ਗਿਆ, ਛੇਤੀ ਕਰ।
ਸਵੇਰੇ ਤੂੰ ਤਾਂ ਅੱਜ ਕਹਿੰਦਾ ਸੀ ਮੈਂ ਨਹੀਂ ਨਹਾ ਕੇ ਜਾਣਾ ਹੈ।
ਮੈਂ ਨਹਾ ਕੇ ਗਿਆ, ਗਿਆ ਮੈਂ ਤਾਂ ਨਹਾ ਕੇ ਗਿਆ, ਨਹਾ ਕੇ ਮੈਂ ਤਾਂ ਗਿਆ ਨਹਾ ਕੇ,
ਉਹਨੂੰ ਕਹਿਣਾ ਕਦ ਗਿਆ?
ਕਦ ਨਾ ਆਇਆ?
ਨਹਾ ਕੇ ਗਿਆ ਓਏ।
ਕਦ ਨਾ ਤਾ?
ਪੱਖੇ ਚ ਨਾ ਵੱਜੀ ਮੁੰਡਿਆ, ਬਹਿ ਜਾ।
ਅਰੇ ਭਾਈ ਨਹੀਂ ਚੁੱਪ
ਚਲੋ ਬਹਿ ਜਾਓ, ਰੱਖੜੀਆਂ ਬੰਨੀਏ।
ਮੇਰੀ ਮੇਰੀ ਬੰਦ ਠੰਡ ਮਿਲ ਜੂਗੀ ਇਹਨੂੰ, ਇੱਥੇ ਠੰਡ ਮਿਲ
ਹੂੰ।
ਚਲੋ ਸਟਾਰਟ ਕਰੋ ਬਈ।
ਮੈਂ ਪਿਛਲੀਆਂ ਡੰਡਾ ਤੇ ਗੱਲ ਹੋਈ ਫਿਰ।
ਦੂਰ ਰੋਡ ਛੱਡਦਾ ਨਹੀਂ ਚਾਹੇ।
ਅੱਜ ਬਣਾਵਾਂਗੇ ਦਾਲ ਸ਼ਾਮ ਨੂੰ। ਚਾਰ ਪੰਜ ਦਿਨ।
ਹੈਲੋ,
ਉਧਰ ਦੇਖ ਉਹਦੇ।
ਚਲੋ
ਮੇਰੇ ਕੋਲ ਵੀ ਹੈਗੇ ਪੈਸੇ ਹੈਗੇ, ਪੈਸੇ ਹੈਗੇ ਮੇਰੇ ਕੋਲ।
Amrinder ਕੀ ਦਊਂਗਾ? ਪੈਸੇ ਗਿਆ ਲੈ।
ਪਰ ਮੈਂ ਸਰਕਾਰ ਦੀ ਉਹ ਕਰਦਾ, ਰਿਸਪੈਕਟ ਕਰਦਾ, ਮੈਂ ਕਦੇ ਗੱਲ ਨਹੀਂ ਮੰਨੀ ਸਰਕਾਰ ਦੀ।
ਕੀ
ਜਿਹੜੀ ਖਬਰ ਆਈ ਆ ਉਹਨਾਂ ਸੱਚੀ ਆਈ
ਕਿਹੜੀ ਖਬਰ?
ਵੀ ਦਸ ਰੁਪਏ ਤੋਂ ਜ਼ਿਆਦਾ ਨਹੀਂ ਲੈਣੇ।
ਗਿਫਟ ਕਿੰਨੇ ਆ? ਪੰਜ ਸੌ?
ਦੋ ਹਜ਼ਾਰ।
ਆਏ ਹਾਏ, ਇੰਨਾ?
ਲੋ ਯਾਰ।
ਜ਼ੂਮ ਮਾਰਿਆ ਤੇ
ਚੱਲ ਸ਼ੁਕਰ ਹੈ ਜਿਹਨੇ ਇੰਨੇ ਵੀ ਦਿੱਤੇ।
ਇਹ ਆ ਵੀ ਦਊਗਾ ਇੰਦਰੀ, ਤੂੰ ਬਣਾ ਲਈ, ਤੂੰ ਬਣਾਉਣੀ ਕਹਿੰਦੀ ਨਾ, ਬਣਾ ਲਈ।
ਦੇਖ
ਪੰਜ ਰੁਪਏ ਦਾ ਟੱਪਿਆ ਫੋਟੋ ਖਿੱਚ। ਇਹਨੂੰ
ਸੋ ਉਹਨੂੰ ਦੇਣਾ,
ਇਹਨੂੰ ਦੇ ਦੋ।
ਕਾਹਦੇ ਲੈਣਾ ਤੇ ਮੈਂ ਓਏ ਅਮਰ, ਤੇਰਾ ਇਹਦੇ ਕੋਲ
ਬਾਅਦ ਚ ਦਊਂਗਾ ਉਹਨੂੰ। ਹਾਂ, ਬਸ ਰੱਖੜੀ ਦੇ ਬੰਨੇ ਉਹ ਤੇ ਬੰਨਤੀ ਉਹਨੇ, ਬੰਨਤੀ ਉਹਨੇ ਰੱਖੜੀ।
ਓ ਪੈਸੇ ਦੇ ਮੇਰੇ। ਬੰਨ ਤਾਂ ਦਿੱਤੀ ਮੈਂ, ਬੰਨ
ਪੈਸੇ ਦੇ
ਲੈ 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 ਆ ਵੀ ਬੜਾ।
ਤਾਂ ਦਿੱਤੀ ਮੈਂ। ਇਹ ਕਹਿੰਦੀ ਮੈਂ
ਇਹ ਉਹਨੂੰ ਘਰ ਪੜਾਈ ਜਾਂਦੇ ਇੰਨੇ।
ਉਹ ਮੇਰੇ ਨੇ ਉਹ
ਹੈਲੋ,
ਹਾਂ, ਹੈਲੋ ਹੈਲੋ।
ਫੜਾ ਫੜਾ ਮੇ- ਮੇਰੇ ਪੈਸੇ ਫੜਾ। ਚਲੋ।
ਉਹਨੂੰ ਸੌ ਦਾ ਦਿੱਤੇ ਤੇ ਹੋਰ।
ਮਾਮੀ ਨੇ ਮਿਲ ਦਿੱਤਾ ਮੈਂ।
ਓਏ ਫੜੋ।
ਉਹ ਨਹੀਂ, ਇਹਦਾ ਇਹਨੂੰ ਦੇ ਦੇ।
ਨਹੀਂ ਨਹੀਂ, ਲੈ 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 ਕੋਈ।
ਆ ਮੈਨੂੰ ਦੇ ਦੇ।
ਹੁਣ ਇਹ ਜਵਾਕ ਜਾ ਰਹੇ ਨੇ ਆਪਣੇ ਘਰ ਨੂੰ, ਦੋਨੇ ਹੀ ਆਏ ਸੀਗੇ, ਭੂਆ ਉਹਨਾਂ ਨੇ ਆਉਣਾ ਹਜੇ ਪਰਸੋਂ ਨੂੰ, ਤੇ ਹੁਣੇ ਚੱਲੇ ਆ ਆਪਣੇ ਘਰੇ।
ਵੀ ਪਾਸੇ ਦੇ ਉੱਤੇ ਨੂੰ
ਪਰਸੋਂ ਨੂੰ ਆਇਓ, ਪਰਸੋਂ ਨੂੰ।
ਆ ਜਿਓ, ਆ ਜਿਓ ਫਿਰ।
ਆ ਜਾਓ ਪਰਸੋਂ ਨੂੰ ਚੱਲ।
ਪਰਸੋਂ ਨੂੰ ਆਇਆ।
ਬਾਏ।
ਹਾਂ, ਮੈਂ ਕਹਿ ਦੂੰਗੀ ਨਿਆਣੇ ਨੇ ਨਾ ਫੜ ਕੇ ਦੇਖੋ।
ਨਾਲਾ ਤੂੰ ਹੁਣ ਓਏ ਖੱਟੂ।
ਹਾਂ।
ਲੈ ਪਾਗਲ। ਬਸ ਬਸ।
ਉਹ ਬਸ ਭਾਈ।
ਧਰਤੀ ਨਾਲ ਸਾਡਾ ਸੀਮੈਂਟ ਫਰੈਂਡਸ ਆ ਦੇਖੋ, ਇਹ ਨਹੀਂ ਤੋੜਿਆ ਹੋਇਆ ਹਾਥੀ ਨੇ।
ਉਹ ਮੰਜਾ ਮੰਜਾ ਚੱਕ ਲਿਆ, ਉਹ ਮੰਜਾ ਪਿਆ ਉਹਦਾ।
ਦੇਖ ਲਓ, ਪਰੌਣੇ ਗਏ ਤੇ ਲਾਈਟ ਆ ਗਈ ਹੈ, ਤੇ ਹੁਣ ਆਪਾਂ ਕਰਾਂਗੇ ਜੀ ਰੈਸਟ।
ਲੈਟ ਆ ਗਈ ਗਾਇਸ, ਗਾਇਸ ਇੱਕ ਬ੍ਰੇਕਿੰਗ ਨਿਊਜ਼ ਗਾਇਸ, ਗਾਇਸ ਇੱਕ ਬ੍ਰੇਕਿੰਗ ਨਿਊਜ਼, ਲਾਈਟ ਆ ਗਈ।
ਤੇ ਆ ਦੇਖੋ ਕਿੰਨਾ ਵੱਡਾ ਕਿੰਨਾ ਵੱਡਾ ਟਿੱਕਾ ਲੱਗ ਗਿਆ ਓਏ।
ਨਾ।
ਤੈਨੂੰ ਤਾਂ ਉਹੀ ਨਾ ਰੱਖਣਾ ਉੱਥੇ ਰਿਪੋਰਟਰਾਂ ਦੇ ਚਪੜਾਸੀ ਵੀ ਨਾ ਰੱਖਣਾ ਤੈਨੂੰ।
ਸੂਟ ਲੈ ਕੇ ਆਇਆ, ਨਾਲੇ ਸੂਟ ਰਹਿ ਗਿਆ ਮੇਰਾ,
ਜਿਹੜਾ ਸੂਟ
ਦਸ ਰੁਪਏ ਦੇ ਕੇ ਫਰੈਂਡਸ ਕਹਿੰਦੇ ਬਸ ਮਨਾ ਹੋ ਗਈਆਂ ਰੱਖੜੀਆਂ।
ਸੂਟ ਦਿਓ।
ਉਹ ਵੀ ਸੂਟ ਵਾਲਾ ਹੀ ਤੇਰਾ।
ਸੂਟ ਲੈ ਕੇ ਦਿਓ।
ਜਿਹੜੀ ਮੈਂ ਰੱਖੜੀ ਬਣਾਈ ਸੀ ਉਹ ਦਿਖਾ ਤੇ ਲਾਉਣੀ ਤੇਰੇ ਕੁੱਟ ਭਰੇ ਆ ਕੀ ਕਰਿਆ
ਪਚਾਸ ਤੋਲਾ ਰਾਖੀ ਸੇ।
ਨਾ। ਇਹ ਸਿੱਧਰਾ ਇਹ ਦਿਮਾਗ ਤੋਂ ਪੈਦਲ ਆ। ਹੈਲੋ ਜੀ, ਤੇ ਫਰੈਂਡਸ ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਾਂਗੇ ਨੈਕਸਟ ਵਲੌਗ 'ਚ। ਤੇ ਕਿਵੇਂ ਦਾ ਲੱਗਿਆ ਵਲੌਗ ਪਲੀਜ਼ ਜ਼ਰੂਰ ਦੱਸਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਉਹ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਪਲੀਜ਼ ਪਲੀਜ਼ ਆਪਣੀ ਸਪੋਰਟ ਬਣਾ ਕੇ ਰੱਖਿਓ। ਤੇ ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਸਤਿ ਸ਼੍ਰੀ ਅਕਾਲ ਜੀ।